ਬਠਿੰਡਾ ਜੀ ਬਠਿੰਡਾ, ਟੇਢਾ ਬਠਿੰਡਾ ਤੇ ਰਾਹ ਜਾਮ ਨੇ ਤੇ ਬੱਸਾਂ ਟੇਢੀਆਂ ਹੋ ਕੇ ਦੂਜੇ ਪਿੰਡ ਵਿੱਚ ਦੀ ਜਾਂਦੇ ਜਿਹੜੀਆਂ ਰੋਜ਼ ਦੱਸਦੇ ਆ। ਤੇ ਆਪਣਾ ਸਾਢੇ ਨੌ ਵਜੇ ਦੁੱਧ ਫੜਾਉਣ ਦਾ ਟਾਈਮ ਹੋ ਗਿਆ। ਆਪਾਂ ਦੁੱਧ ਫੜਾਉਣ ਉਦੋਂ ਜਾਂਦੇ ਆਂਗੇ ਜਦੋਂ ਸਾਰੇ ਸਾਰੇ ਕੀ ਸਾਰੀ ਬੱਸ ਫੜਾ ਹਟਦੇ ਦੁੱਧ ਜਦੋਂ, ਤੇ ਪ੍ਰਸ਼ਾਦਾ ਪਾਣੀ ਛਕ ਕੇ ਹੁਣੀ ਬਸ ਦੁੱਧ ਫੜਾਉਣ ਨਿਕਲੇ ਆ। ਗਵਾਂਢੀਆਂ ਦੇ ਵਿਆਹ ਹੈਗਾ ਤੇ ਪਿੰਡਾਂ ਵਾਲਾ ਭਾਈਚਾਰਾ ਆਪਣੇ ਲੱਗੀਆਂ ਹੋਈਆਂ ਰੌਣਕਾਂ। ਉਹ ਕਿਵੇਂ ਤਾਇਆ? ਠੀਕ ਹੀ ਚਾਹੀਦੇ ਹੋ ਭਾਈ। ਕੀ ਹਾਲ ਆ ਜੀ ਸੰਗਤ ਜੀ? ਬਹੁਤ ਵਧੀਆ। ਚੱਲੀਏ ਦਿੱਲੀ ਬਾਬੇ, ਦਿੱਲੀ।
ਹਾਂ ਤੇ ਹੋਰ ਚੱਲਾਂਗੇ।
ਚੱਲਾਂਗੇ, ਟਰਾਲੀ ਵੀ ਕਰਦੇ ਆ ਲੋਟ।
ਹਾਂ, ਕਰੋ ਕੋਈ ਪਿੰਡ ਦੀ ਸੰਗਤ ਨੂੰ ਇਕੱਠੇ ਮਾੜੇ ਜਾਂ ਲਾਓ ਟਰਾਲੀਆਂ ਤੇ ਬੈਠ ਫਿਰ।
ਹੋਰ ਹੋਰ ਜਮਾ ਜਮਾ ਸਾਰਾ ਕੁਝ ਹੀ
ਲਾਉਂਦੇ ਆ ਝੰਡਾ, ਬਰਛੇ ਬੁਰਛੇ ਲਿਆਉਂਦੇ ਆ।
ਹਾਂ
ਕਰਾਂਗੇ, ਸਾਰਾ ਕੁਝ ਹੀ ਕਰਾਂਗੇ।
ਬਰਛੇ ਕਰਾਉਂਦੇ ਆ ਵੀਹ ਤਿਆਰ ਕਰਾਂ ਦਾ।
ਹਾਂ, ਕਰਾ ਲਓ ਤਿੱਖੇ ਕਰਾਂ। ਹੈਂ। ਹੋਰ ਸਵਰਾਜ ਬਾਈ?
ਵਧੀਆ ਜੀ ਵਧੀਆ।
ਚਲੋ ਚੰਗੀ ਗੱਲ ਆ, ਵਧੀਆ ਹੀ ਚਾਹੀਦੇ ਆ।
ਸੋਟੀਆਂ ਲੰਬੀਆਂ ਪਾਵਾਂਗੇ ਵੀ ਕੁੱਤਾ।
ਲੇਟ ਤਾਂ ਨਹੀਂ ਹੋਇਆ ਮੈਂ ਦੁੱਧ ਫੜਾਉਣ ਨੂੰ?
ਨੋ
ਨਹੀਂ ਲੇਟ।
ਕਿਉਂ ਵੀ
ਨੋ ਲੇਟ ਤਾਂ ਕਾਹਦਾ ਹਜੇ।
ਪਹਿਲਾਂ ਮੈਨੂੰ ਮੰਮੀ ਕਹਿੰਦੇ ਲੇਟ ਹੋ ਜਾਂਦਾ ਰੋਜ਼। ਮੈਂ ਕਿਹਾ ਫੇਰ ਕਿਹੜਾ ਇਹ ਤੋਂ ਬਾਅਦ ਚਾਹ ਨਹੀਂ ਪੀਂਦੇ।
ਸੋਟੀਆਂ ਲੰਬੀਆਂ ਪਵਾਵਾਂਗੇ, ਸੋਟੀਆਂ ਵੀ
ਚਾਹ ਸਾਰਾ ਦਿਨ ਪੀ ਜਾਂਦੇ ਨੇ।
ਹਾਂ ਹਾਂਜੀ
ਸੋਟੀਆਂ ਲੰਬੀਆਂ ਪਵਾਵਾਂਗੇ ਤੇ ਦੂਰੋਂ ਹੀ ਵੱਜੇ ਹੁੱਜੇ।
ਹਾਂ, ਉਹਨਾਂ ਦੀਆਂ ਡਾਂਗਾਂ ਤੋਂ ਦੋ ਤਿੰਨ ਗੁਣਾ ਲੰਮੀਆਂ ਹੋਣ ਨਾ ਆਪਣੀਆਂ ਡਾਂਗਾਂ। ਠੀਕ ਹੈ, ਚਲੋ ਸਹੀ ਆ ਭਾਈ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆਪਣੇ ਨਵੇਂ ਬਲੌਗ 'ਚ।
ਇਹਦਾ ਕੁੱਤਾ ਨਾਲ ਜਾਊਗਾ ਇਹਦੇ ਧਰਨੇ ਦੇ।
ਹਾਂ, ਇਹਨੂੰ ਵੀ ਧਰਨੇ ਦੇ ਨਾਲ ਲੈ ਜਾਂਗੇ। ਹਾਂ ਵੀ ਬੱਗੜ, ਕੀ ਹਾਲ ਆ? ਆ ਜਾ। ਸਵਾਗਤ ਹੈ ਜੀ ਸਾਰਿਆਂ ਦਾ ਨਵੇਂ ਬਲੌਗ 'ਚ। ਅੱਜ ਪੰਜ ਫੱਗਣ ਸਤਾਰਾਂ ਫਰਵਰੀ ਸਾਲ ਦੋ ਹਜ਼ਾਰ ਚੌਵੀ, ਦਿਨ ਹੈਗਾ ਸ਼ਨੀਵਾਰ ਦਾ, ਸਵਾ ਨੌ ਵੱਜ ਕੇ ਪੈਂਤੀ ਮਿੰਟ ਦਾ ਹੋ ਚੁੱਕਿਆ ਹੈਗਾ। ਤੇ ਪ੍ਰਸ਼ਾਦੇ ਪਾਣੀ ਛਕ ਕੇ ਸਾਰੇ ਬੈਠ ਗਏ। ਸੱਜਣੋ, ਦੁੱਧ ਲੈ ਕੇ ਆਇਆ ਤੁਹਾਡੇ ਵਾਸਤੇ
ਇਹ ਆਪਾਂ ਹੀ
ਹੈਂ। ਚਲੋ ਤੁਹਾਡੀ ਵੀ ਗੱਲ ਸੁਣ ਜਾਂਦੇ ਆਗੇ, ਫਿਰ ਲਾਂਭੇ ਦਿੰਦੇ ਭਾਈ, ਸਾਡੇ ਕੋਲੇ ਖੜਦਾ ਨਹੀਂਗਾ।
ਇਹ ਮੇਰਾ ਨਾ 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 ਮੇਰਾ ਚੰਗਾ
ਕੀ ਹਾਲ ਆ ਬਾਈ? ਲੋਟੋ ਹੈ? ਮੈਂ ਰਾਹਾਂ 'ਚ ਪੁੱਛਦਾ ਹੋਣਾ, ਮੈਂ ਦੁੱਧ ਨੂੰ ਲੇਟ ਤਾਂ ਨਹੀਂ ਹੋਇਆ ਵਿਆਹ ਵਾਲਿਆਂ ਦੇ?
ਕੋਈ ਲੇਟ ਬਹੁਤ ਟਾਈਮ ਆ ਤੇਰਾ।
ਹੈਂ, ਕੋਈ ਲੇਟ ਨਹੀਂ ਨਾ? ਹਾਂ, ਤੁਸੀਂ ਤਾਂ ਬਈ ਡੈਰੀ ਵਾਲੇ, ਤੁਹਾਨੂੰ ਤਾਂ ਪਤਾ ਹੀ ਹੈਗਾ। ਚੰਗੀ ਹੈ ਸਿਹਤ ਬਸ।
ਜਾ ਕੇ ਗਰਮਾ ਗਰਮ ਲੱਡੂ ਲੱਡੂ ਖਾ, ਜਲੇਬੀਆਂ ਜਲੂਬੀਆਂ ਛਕ ਮਸਾ ਪ੍ਰੋਗਰਾਮ ਹੋਇਆ ਨਾ ਜੁਗਾੜ ਕਰੀ
ਆ ਚੱਲਦੇ ਆਂ ਫਿਰ ਇਕੱਠੇ। ਇਹ ਨਹੀਂ ਕਰਦੇ ਆਪਾਂ ਦਿੱਲੀ ਬਾਰੇ ਖਿਆਲ ਕਰੋ ਸੰਗਤ ਫਿਰ ਇਕੱਠੀ ਤੇ।
ਨਹੀਂ ਛਕ ਜਾ ਕੇ। ਦਿੱਲੀ ਬਾਰੇ ਬਹੁਤ ਚੰਗਾ ਖਿਆਲ ਆਪਣਾ, ਪੂਰੀ ਤਿਆਰੀ ਆ, ਜਿੰਨੇ ਮਰਜ਼ੀ ਆਪਣੀ ਜ਼ਿੰਮੇਵਾਰੀ ਸਾਰੇ ਕਾਸੇ ਤੇ, ਜਿੰਨੇ ਪੈਸੇ ਹੁੰਦੇ ਆ ਪੈਸੇ ਦੀ ਜ਼ਿੰਮੇਵਾਰੀ ਪਹਿਲੇ ਨੰਬਰ ਤੇ
ਹਾਂ ਬਈ, ਇਹ ਬੰਦੇ ਨੇ ਪਹਿਲੇ ਦਿਨ ਹੀ ਪਰਸੋਂ ਚੌਥੇ ਕਹਿ ਤਾ ਸੀ ਕਿ ਬਈ ਟਰੈਕਟਰ ਆਪਣਾ ਤਿਆਰ ਖੜਾ ਗਾ। ਠੀਕ ਆ, ਹੁਣ ਮੁੱਕਰਦੇ ਨਹੀਂ ਆਪਾਂ ਨਾ।
ਜ਼ਿੰਮੇਵਾਰ ਚੱਕ ਦੇ ਜਮੇ ਨਹੀਂ। ਹੁਣ ਲੈ ਚੱਲ ਬਣਾਉਂਦੀ ਯਾਰ ਗੱਲ ਕਰ ਜੇ ਆਪਣਾ ਬੈਰੀ ਬੁਰੀ ਗੇਟ ਤੋੜਨੇ ਆ, ਆਪਣਾ ਟਰੈਕਟਰ ਤਿਆਰ ਆ ਤੁਹਾਡੇ ਵਾਸਤੇ।
ਵੈਰੀ ਗੁੱਡ, ਵੈਰੀ ਗੁੱਡ ਜੀ,
ਅਗਲਾ ਬੈਂਪਰ ਲਾ ਲਓ, ਬੈਂਪਰ ਕਸੋ,
ਤਿਆਰੀ ਕਰਾ ਲਓ
ਤਿਆਰੀ ਤਿਆਰੀ ਹੈਗੀ, ਬੈਂਪਰ ਸਾਰਾ ਕੁਝ ਹੈਗਾ, ਨਾਟ ਹੀ ਕਸਣੇ ਆ, ਨਾਟ ਹੀ ਕਸਣੇ ਆ, ਹੈਗਾ ਹੈਗਾ ਜੁਗਾੜ ਅੱਗੇ।
ਤੋ ਤੋਪਾਂ ਬਣਾ ਲੈਣ ਟਰੈਕਟਰ ਨੂੰ ਪੂਰੇ ਨਾ। ਠੀਕ ਹੈ ਜੀ, ਚੱਲ ਮੈਂ ਪਹੁੰਚਾਂ ਹਨਾ, ਫਿਰ ਮਿਲਦੇ ਆਉਂਦੇ ਹੋਏ।
ਹਾਂ, ਉਹ ਪਹੁੰਚਣਾ ਤੇਰਾ ਜ਼ਰੂਰੀ ਆ।
ਤੇ ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾਜ਼ਮੀ ਦੇਖ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਤੁਸੀਂ ਬੜੇ ਆਰਾਮ ਨਾਲ ਦੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ, channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਲਾ ਜ਼ਰੂਰ ਕਰ ਲਿਓ ਤੇ ਲਾਈਕ ਪਹਿਲੀਆਂ ਹੀ ਕਰ ਦਿਓ, ਨਾਲ ਹੀ share ਕਰ ਦਿਓ ਤੁਸੀਂ। ਸਾਫ ਸੁਥਰੀ ਗੱਲਬਾਤ ਹੁੰਦੀ ਹੈ ਆਪਣੀ। ਤੇ ਹਰਾ ਸਾਹਮਣੇ ਵਿਆਹ ਵਾਲਾ ਘਰ ਤੇ ਫੜਾ ਲਈਏ ਦੁੱਧ ਕੇਰਾਂ, ਤੇ ਉਸ ਤੋਂ ਬਾਅਦ ਗੱਗੂ ਨਾਲ ਲਾਉਣੀ ਆ ਡਿਊਟੀ ਜਾ ਕੇ। ਪਹਿਲਾਂ ਛੱਤੂ ਕਹਿੰਦਾ ਸੀ ਮੋਟਰ ਲਵਾ ਲਈਏ, ਛੱਤੂ ਵੀ ਇੱਥੇ ਹੀ ਆ ਕੜਾਹੀ ਤੇ। ਤੇ ਫਿਰ ਕਹਿੰਦਾ ਮੈਨੂੰ ਦੇਖ ਲੈਣ ਦੇ ਵਿਆਹ। ਕੀ ਹਾਲ ਆ ਭਾਈ ਸਾਹਿਬ ਬਿੰਦਰ ਜੀ?
ਚਾਹ ਬਣਾ ਲਿਆ ਉਹਦੀ ਬਾਹ ਬਣਾ ਕੇ ਲਈ ਹੁਣ ਇਹਨਾਂ ਦੀ।
ਹਾਂ ਹਾਂ ਬਣਾਵਾਂਗੇ ਬਣਾਵਾਂਗੇ ਲਾਜ਼ਮੀ। ਤੇ ਇਸ ਤੋਂ ਬਾਅਦ ਫੇਰ ਲਾਉਣੀ ਆ ਗੱਗੂ ਕੋਲੇ ਡਿਊਟੀ ਤੇ ਆ ਵਿਆਹ ਵਾਲੇ ਘਰ ਦਾ ਮਾਹੌਲ ਬਈ। ਉਹ ਕੀ ਹਾਲ ਆ ਭਾਈ ਸੰਗਤ ਜੀ? ਚੰਗੀ ਗੱਲ ਆ ਭਾਈ, ਚੰਗੀ ਚਾਹੀਦੇ ਹੋਗੇ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਆ ਗਏ ਜੀ, ਆ ਗਏ। ਕੀ ਹਾਲ ਆ ਸੰਗਤ ਜੀ? ਧਰਨੇ ਦੀਆਂ ਗੱਲਾਂ ਚੱਲ ਰਹੀਆਂ ਕਿ ਆਹ ਸੀਗੇ ਡੀ ਹੈਂ? ਚੱਲ ਗਏ ਭਾਈ, ਤੁਸੀਂ ਪਿੱਛੇ ਹੋਗੇ ਹੈਂ। ਮੈਂ ਗੁਰਦੀਪ ਨੂੰ ਕਹਿਣਾ, ਖਾਲਸੇ ਨੂੰ ਕਹਿਣਾ ਮੈਂ, ਤੁਸੀਂ ਪਿੱਛੇ ਹੋਗੇ ਧਰਨੇ ਤੋਂ, ਹਨਾ? ਚੱਲਦੇ ਆ। ਹੋਰ ਭਾਈ ਗੁਰਜੀਤ, ਨੀਵੇਂ ਨੀਵਾਂ ਹੋਈ ਇੰਨਾ ਗਾ। ਲਾਓ ਡਿਊਟੀ ਭਾਈ। ਉਹ ਹਾਂ ਵੀ ਮੁੰਡਿਓ, ਚੰਗੀ ਗੱਲ ਆ, ਠੀਕ ਹੀ ਚਾਹੀਦੇ ਹੋ ਭਾਈ। ਵਧੀਆ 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 ਚੋਬਰਾ ਲੋਟਾ ਦੁੱਧ ਵਾਲੀ ਪਾਰਟੀ ਇੱਧਰ ਆ ਭਾਈ ਸਾਹਿਬ। ਹਾਂਜੀ ਗੁਰੀ ਤਕੜਾ, ਤੂੰ ਅੱਜ ਫੇਰ ਟੱਕਰ ਗਿਆ ਮੈਨੂੰ ਹਨਾ। ਕਿਵੇਂ ਹੀ ਚਾਹੀਦਾ, ਕਿਵੇਂ ਹੀ ਚਾਹੀਦਾ ਭਾਈ। ਵਧੀਆ, ਕੀ ਹਾਲ ਆ ਭਰਾ? ਲੋਟਾ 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 ਵਧੀਆ ਜੀ, ਆਪ ਦੱਸੋ, ਚੰਗੀ ਹੈ ਜੀ ਸਿਹਤ? ਚਲੋ ਚੰਗੀ ਚਾਹੀਦੀ ਭਾਈ। ਲੱਗੀਆਂ ਹੋਈਆਂ ਰੌਣਕਾਂ ਵਿਆਹ ਵਾਲੇ ਘਰ, ਪੂਰਾ ਖੂਬਸੂਰਤ ਮਾਹੌਲ। ਉਹ ਕੀ ਹਾਲ ਆ ਭਾਈ ਮਿਸਤਰੀਓ, ਚੰਗੀ ਹੈ ਸਿਹਤ? ਹਾਂ ਲੋਟ ਆ, ਚਲੋ ਚੰਗੀ ਗੱਲ ਆ ਜੀ, ਲੋਟ ਹੀ ਚਾਹੀਦੇ ਆ। ਚਾਹ ਥੋੜੀ ਜਿਹੀ ਪਾਈ ਵੀਰ ਬਣ ਕੇ ਯਾਰ। ਹੈਂ, ਲੱਡੂ ਵੀ ਖਾਵਾਂਗੇ, ਚਾਹ ਵੀ ਪੀਵਾਂਗੇ, ਪਰ ਥੋੜੀ ਪੀਵਾਂਗੇ। ਹੈਂ, ਮਿਹਰਬਾਨੀ ਜੀ, ਸ਼ੁਕਰੀਆ ਛੋਟੇ ਵੀਰ।
ਐਮਐਸਪੀ ਟੁੱਟਦੀ ਨਹੀਂ ਕਹਿੰਦਾ, ਐਮ ਇਹ ਟੁੱਟਦੀ ਨਹੀਂ ਕਹਿੰਦਾ, ਇਹ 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 ਤਾਂ ਉਹ ਲਿਖਤੀ ਰੂਪ ਚ ਦਿੰਦੇ ਐ। ਜਿਹੜੀ ਐਮਐਸਪੀ ਹੁਣ ਚੱਲਦੀ ਹੈ ਫਸਲ ਤੇ, ਇਹ ਤਾਂ ਲਿਖਤੀ ਰੂਪ ਚ ਦਿੰਦੇ ਐ। ਇਹ ਮੰਨਦੇ ਆ ਸਵਾਮੀਨਾਥਨ ਵਾਲੀ ਰਿਪੋਰਟ ਵਾਲੀ, ਉਹ ਮੰਨਦੇ ਆ ਵੀ ਐਮਐਸਪੀ ਉਹ ਵੀ ਲਾਗੂ ਕਰੋ ਸਾਨੂੰ। ਉਹ ਲਿਖਤੀ ਰੂਪ ਚ ਮੰਗਦੇ, ਤੇਤੀ ਪਰਸੈਂਟ ਹੋਰ ਬਣਦੀ ਹੈ ਕਹਿੰਦਾ। ਐਨੀ ਬਣਦੀ ਜੇ ਹੁਣ ਛੇ ਹਜ਼ਾਰ ਦਾ ਭਾਅ ਗਾ, ਉਹ ਅੱਠ ਹਜ਼ਾਰ ਤੇ ਵਗ ਜੂ, ਜਿਹੜਾ ਅੱਠ ਦਾ ਹੈ, ਉਹ ਬਾਰਾਂ ਤੇ ਵਗ ਜੂ, ਐਂ ਵਗ ਜੂਗੀ ਕਹਿੰਦਾ, ਦੁੱਗਣੀ ਹੋ ਜੂ ਕਹਿੰਦਾ। ਫਿਰ ਤਾਂ ਕਹਿੰਦਾ ਇੰਨੀ ਕਹਿੰਦਾ ਉਹ ਕਹਿੰਦਾ ਸਾਨੂੰ ਆਮਦਨ ਵੀ ਅਸੀਂ ਹੁਣ ਵੀ ਆਦੇ ਕੋਲੋਂ ਦਿੰਦੇ ਆ।
ਵੀ ਜਦੋਂ ਆਪਦਾ ਭੱਤਾ ਪੰਦਰਾਂ ਹਜ਼ਾਰ ਰੁਪਏ ਮੋਬਾਈਲ ਖਰਚਾ ਦਿਖਾਈ ਜਾਂਦੇ ਨੇ।
ਹੋਰ ਕਹਿੰਦਾ ਉਹ ਨਹੀਂ ਦਿੰਦੇ ਕਹਿੰਦਾ ਇਹ ਤੇ ਇੱਕ ਇੱਕ
ਹੈ ਤੇ ਮੋਬਾਈਲ ਤਾਂ ਤਿੰਨ ਸੌ ਚ ਹੀ ਚੱਲੀ ਜਾਂਦਾ ਮਹੀਨਾ।
ਸਹੀ ਗੱਲ ਹੈ।
ਹੈ ਆਪਦਾ ਕੋਈ ਵੀ ਐਮਪੀ
ਹੂੰ
ਐਮਪੀ ਦੇ ਆਪ ਦੀਆਂ ਤਨਖਾਹਾਂ ਤਨਖਾਹਾਂ ਲੱਖ ਲੱਖ ਰੁਪਏ ਦੱਸ
ਐਮਐਲਏ ਤਨਖਾਹਾਂ ਦੇ ਕਿੱਥੇ।
ਕਹਿੰਦਾ ਇੱਥੇ ਇਹਦਾ ਇਹਦਾ ਕੰਪਨੀਆਂ ਨੂੰ ਕਿੰਨੇ ਕਿੰਨੇ ਉਹ ਕਰਦੇ ਆ ਇਹ
ਦੇਣ ਇੱਕ ਐਮਐਲਏ ਦੀ ਤਨਖਾਹ।
ਹਾਂ, ਕੰਪਨੀਆਂ
ਕੰਪਨੀਆਂ ਜਿਹੜੇ ਯਾਰ ਨੈਟ ਸੀਗੇ ਥੋੜੇ ਸਸਤੇ ਕਿੰਨੇ ਕਿੰਨੇ ਵਧਾ ਦੇ ਇਹਨਾਂ ਨੇ ਰੇਟ।
ਕਿੰਨੇ ਕਿੰਨੇ ਵਧਾਤੇ ਤੇ ਅਠਾਈ ਦਿਨਾਂ ਦਾ ਮਹੀਨਾ ਕਰ ਛੱਡਿਆ ਹਰੇਕ ਨੇ। ਇਹ ਵੀ ਹੈ ਨਾ,
ਬੰਦੇ ਹੋਰ ਰਕਬੇ ਨਾਲ ਆ ਗਏ।
ਦੋ ਦਿਨ ਉਹ ਖਾ ਗਏ ਨਾ।
ਦੋ ਦਿਨ ਉਹ ਖਾ ਗਏ।
ਅੱਛਾ, ਇੱਕ ਹੋਰ ਉਹ ਉਦੋਂ ਕਿਹੜੇ ਸੰਨ ਸੀ, ਦੋ ਹਜ਼ਾਰ ਚਾਰ ਸੀ, ਕਿੰਨਾ ਸੀ ਉਦੋਂ ਮਨਮੋਹਨ ਸਿੰਘ ਵੇਲੇ ਮੰਨਦਾ,
ਇੱਕ ਹੋਰ ਮੰਗ ਆ ਯਾਰ ਆਪਣੇ ਵਾਲੀ ਦੀ।
ਹਾਂ ਹਾਂ,
ਉਦੋਂ ਸੱਤ ਹਜ਼ਾਰ ਨਰਮਾ ਵਿਕ ਗਿਆ। ਉਦੋਂ ਪਤਾ ਚਾਲੀ ਰੁਪਏ ਲੀਟਰ ਤੇਲ ਸੀ, ਐ ਤੇਰੀ ਖੰਡ ਸੀਗੀ ਸੋਲਾਂ ਰੁਪਏ, ਚਾਹ ਸੀ ਡੂਢ ਸੌ ਨੂੰ।
ਤੇਲ ਸੀ। ਹਾਂ
ਹੁਣ ਆਪਾਂ ਹਿਸਾਬ ਲਾਓ।
ਹਾਂ, ਫਿਰ ਗੱਲ ਤਾਂ ਉਹੀ ਹੈ ਨਾ।
ਉਹ ਵੀ ਮੰਗਦੇ ਹੈਗੀ ਇਹ, ਉਹ ਮੰਗ ਵੀ ਨਾਲ ਇਹਨਾਂ ਦੀ।
ਹਾਂ।
ਜੇ ਉਹ ਵਿੱਚ ਆਉਂਦੀ ਹੈਗੀ, ਉਹ ਫਿਰ ਸਾਰੇ ਫਸਲ ਰੇਟ ਘਟਦੇ ਹੈਗੇ ਇਹਨਾਂ ਦੇ।
ਸਾਈਡ ਤੇ ਲਾ ਗੱਡੀ, ਸਾਈਡ ਤੇ। ਸੜਕਾਂ ਦੇ ਸਹਿਜਾਦੇ ਦਿਲਾਂ ਉੱਤੇ ਰਾਜ ਨੀ, ਸਿਰਾਂ ਤੇ ਇਨਾਮ ਸਾਡੇ ਠੋਕਰਾਂ ਤੇ ਤਾਜ ਨੀ।
ਸਤਿ ਸ੍ਰੀ ਅਕਾਲ। ਇੱਕ ਡੋਲ ਲਈ ਫਿਰਦਾ
ਯੈਸ ਸਰ। ਤੂੰ ਓ ਵਾਹ ਬਾਈ ਵਾਹ।
ਹਮ ਦੋ ਲਈ ਫਿਰਦੇ ਆ। ਇੱਕ ਤਾਂ ਇਹ ਦੂਜੀ ਕੀ ਨਹੀਂ ਕਿਵੇਂ ਪਤਾ ਤੈਨੂੰ ਕਿ ਨਹੀਂ ਪਤਾ?
ਭਾਈ ਸੀਰ ਸਿੰਘ ਢਿੱਲੋਂ। ਹਾਂ, ਇਹਦੇ ਚ ਲੱਡੂ ਪਵਾਏ ਆ,
ਹਾਂ, ਦੂਜੇ ਦੁੱਧ ਨਾਲ ਗਿੱਲੇ ਹੋ ਜਾਂਦੇ ਹੈਗੇ।
ਉਹ ਗਿੱਲੇ ਜਿਹੇ ਵੀ ਸਵਾਦ ਲੱਗਦੇ। ਵੈਸੇ ਮੈਂ ਤੜਕੇ ਜਾਂਦਾ ਹੋਇਆ ਖਾ ਗਿਆ ਸੀਗਾ।
ਮੈਂ ਵੀ ਗਿਆ ਸੀ ਉੱਥੋਂ, ਉੱਥੇ ਖੜਾ ਸੀ, ਮੈਂ ਦੇਖਿਆ ਹੀ ਮੈਂ।
ਹਾਂ, ਲੋਟਾ ਸਿਹਤ ਖਾਸ ਖਬਰ ਇੱਕ ਨਜ਼ਰ।
ਬੜੇ ਵਧੀਆ। ਖਾਸ ਖਬਰ ਤਾਂ ਕੁਛ ਨਹੀਂ, ਬਸ ਤੂੜੀ ਵਾਲੇ ਪਈ ਨੇ, ਛੱਤ ਵਿਚਾਲੇ ਪਈ ਹੈ ਤੇ ਮੇਰੇ ਨਾਲ ਸਰਕੜਾ ਵੜਾ ਕੇ ਲਈ।
ਹਾਂ, ਸਰਕੜਾ ਤੂੰ ਐਂ ਕਰ,
ਹਾਂ, ਐ ਬਾਈ
ਫੋਨ ਕਰ ਦਿਆਂਗਾ ਨਾ। ਤੇ ਇਹ ਕੀ ਹਾਲ ਆ ਭਲਵਾਨ?
ਤਾਂ ਵੀਰ ਕੀ ਹਾਲ ਹੈ?
ਵਧੀਆ ਵਧੀਆ ਵਧੀਆ। ਗੱਡੀ ਲਾ ਲਾ ਸਾਈਡ ਤੇ।
ਤੇ ਇਹ ਤਾਂ ਹੈ ਹੀ ਨਹੀਂ, ਮੰਡੀ 'ਚ ਗੱਲ ਕਰਦਾ ਹੈ, ਮੰਡੀ 'ਚ।
ਹੈ ਨਹੀਂ, ਅਸੀਂ ਉਹ ਵੜਵਾਇਆ ਸੀਗਾ। ਕੀ ਹਾਲ ਆ ਭਲਵਾਨ?
ਹਾਂ, ਉਹ ਬੰਦਾ ਐ ਦਾ ਵੱਢ ਲਿਆਂਦਾ, ਦਸਤਾਨੇ ਲਏ, ਵੱਢਤਾ ਹੀ ਉਦੋਂ ਹੀ, ਦੋ ਜਣੀ ਦੋ ਘੰਟੇ 'ਚ ਵੱਢ ਲਏ ਸੀ।
ਹਾਂ, ਪੰਜ ਸੌ ਰੁਪਿਆ ਹੈ। ਧੱਕਾ ਨਹੀਂ ਗਲਿਆ। ਸਰਕੜਾ ਵੜਵਾ ਕੇ ਲਈ ਕਹਿੰਦਾ। ਮੈਂ ਕਿਹਾ ਨਤੀਹੇ ਆ, ਮੈਂ ਕਿਹਾ ਨਾਲੇ ਉਹਨੂੰ ਦਿਹਾੜੀ ਬਣ ਜੂ ਹਨਾ ਬਾਈ ਨੂੰ, ਬਜ਼ੁਰਗ ਨੇ।
ਕਹਿੰਦੇ ਔ- ਔਖੇ ਟਾਈਮ ਯਾਰੀਆਂ ਪਰਖੀਆਂ ਜਾਂਦੀਆਂ, ਸਾਰਿਆਂ ਨਾਲੋਂ ਔਖਾ ਟਾਈਮ ਇਹ ਹੈ।
ਉਹ ਬਾਟ ਵੜ ਕੇ ਦਿੰਦੇ ਆ, ਵੜ ਕੇ ਦਿੰਦੇ ਆ।
ਹੈ ਹਾਂ, ਵੱਢਣ ਦੇ ਆ।
ਇਹ ਕਾਰਨ ਹੈ ਸੀਰ ਯਾਰ, ਇੱਕ ਗੱਲ ਹੋਰ ਆ।
ਕਹਿੰਦਾ ਪਹਿਲਾਂ ਮੇਰੀ ਦੱਸ, ਯਾਰੀ ਕਦੋਂ ਪਰਖੀ ਹੁੰਦੀ ਹੈ?
ਨਹੀਂ, ਇਹ ਔਖਾ ਨਹੀਂਗਾ, ਇਹ ਤਾਂ ਸੌਖਾ ਟਾਈਮ ਹੈ।
ਔਖੇ ਟਾਈਮ। ਔਖਾ ਸਰਕੜਾ ਚ ਕੰਡ ਹਾਂ।
ਨਹੀਂ, ਇਹ ਮੇਰਾ ਵੀਰ ਸੌਖਾ ਟਾਈਮ ਹੈ ਹਨਾ, ਆਪਾਂ ਨੂੰ ਮਹਾਰਾਜ ਨੇ ਸੌਖੇ ਬਾਬੇ ਨਾਨਕ ਨੇ।
ਨਹੀਂ ਸਰਕੜਿਆ
ਨਹੀਂ ਨਹੀਂ, ਸਲਕੜੇ ਵਾਲਾ ਔਖਾ ਨਹੀਂਗਾ।
ਹਾਂ,
ਇਹਦੇ ਵਿੱਚ ਸੇਵਕ ਦੀ ਰਾਏ ਨਾਲ ਵੀ ਮੈਂ ਥੋੜੀ ਜਿਹੀ ਰਾਏ ਦੇਊਂਗਾ ਵੀ ਇਹ ਕਿਸੇ ਨੂੰ ਰੁਜ਼ਗਾਰ ਦੇਣਾ ਚਾਹੁੰਦਾ ਗਰੀਬ ਨੂੰ।
ਅੱਛਾ,
ਹਾਂ, ਤੂੰ
ਹਾਂ, ਇਹ ਗੱਲ ਇਹ ਗੱਲ ਮੰਨ ਗਿਆ
ਤੂੰ ਮੇਰੀ ਗੱਲ ਸੁਣ ਲਾ,
ਜੇ ਨਹੀਂ ਕੋਈ ਕੋਈ ਬੜਿਆਈ
ਹਾਂ, ਇਹ
ਸਲਕੜਾ
ਵਾਲੀ ਇੱਕ ਮਿੰਟ
ਗੱਲ ਤਾਂ ਮੰਨ ਨਹੀਂ ਬੰਦਾ ਦਾ।
ਤੂੰ ਬਣਾ ਲਈ। ਤੂੰ ਐ ਗੱਲ ਸੁਣ ਲੈ ਮੇਰੀ, ਤੂੰ ਕਿੰਨਾ ਹਲਕੜਾ ਬਣਾਉਣਾ?
ਮੈਂ ਤਾਂ ਯਾਰ ਕੋਈ ਸਭਾ ਥੋੜੇ ਦਸ ਬੋਲ ਨਹੀਂ ਰਹਿ ਗਏ।
ਦਸ ਕਪੂਲੀਆਂ ਬਣਾਉਣੀਆਂ, ਤੂੰ ਦਸ ਪੂਲੀਆਂ ਬਣਾ ਲਈ, ਪੈਸੇ ਉਹਨੂੰ ਮੈਂ ਦੇ ਦੂੰਗਾ।
ਹਾਂ, ਚੱਲ ਪੈਸੇ ਤਾਂ ਗੱਲ ਏ
ਇੱਥੇ ਦੇ ਕਰਜਾਰੀ ਪਰਖੀ ਦਾ, ਇੱਥੇ ਦੇ ਪਤਾ ਲੱਗ ਜਾਂਦਾ ਫਿਰ
ਕਾਲਿਆ, ਦੇਖ
ਆ ਆ
ਆ ਯਾਰੀ ਆ ਫਿਰ।
ਬਹਾਦਰ ਵੜਵਾ ਕੇ ਲਿਆ ਸੀ ਉਦੋਂ। ਮੇਰੀ ਗੱਲ ਸੁਣ, ਇਹ ਜਿੱਥੋਂ ਤੋਂ ਗੱਲ, ਬਜ਼ੁਰਗ ਆਦਮੀ ਆ ਉਹ ਆਪਣਾ ਗਵਾਂਢੀ ਇੱਧਰਲਾ ਨਾ।
ਇਹ ਮੰਨ ਗਿਆ ਤਾਂ ਨਥੇਦਾ।
ਹਾਂ, ਬਹਾਦਰ ਵੜਾ ਕੇ ਲਿਆ ਸੀ।
ਅੱਛਾ,
ਬਹਾਦਰ ਕਹਿੰਦਾ ਉਹਨਾਂ ਸਾਢੇ ਚਾਰ ਸੌ ਚ ਗੱਲ ਹੋਈ ਸੀਗੀ ਹਨਾ, ਕਹਿੰਦਾ ਮੈਂ ਪੰਜ ਸੌ ਦੇ ਆਇਆ। ਤੇ ਹੁਣ ਅਸੀਂ ਵੀ ਅੱਗੇ ਨੰਬਰ ਲੈ ਕੇ।
ਐਂ ਤਾਂ ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕੀ ਹਾਲ ਨੇ?
ਕੱਲ ਨੂੰ ਭੋਗ ਪੈਣਾ।
ਠੀਕ ਹੈ, ਲਾ ਜਰੂਰ ਪਹੁੰਚਾਂਗੇ ਜੀ।
ਕੀ ਬਾਤ ਹੈ, ਦੋ ਕੰਮ, ਨਾਲੇ ਸੇਵਾ ਤੇ ਨਾਲੇ ਕਹਿ ਗਵਾਈ ਹੋ ਜੂਗੀ।
ਹਾਂ
ਨਹੀਂ ਧੰਨਵਾਦ, ਕੋਈ ਗੱਲ ਨਹੀਂ।
ਠੀਕ ਹੈ ਜੀ, ਵਧੀਆ ਜੀ ਵਧੀਆ।
ਲਾ
ਇਹ ਭਾਈ ਸਾਡੇ ਪਿੰਡ ਦੇ ਖਾਲਸਾ ਜੀ, ਜਿੰਨੀ ਮਰਜ਼ੀ ਗਰਮੀ ਹੋਵੇ, ਤਪਦੀ ਧਰਤੀ ਹੋਵੇ, ਲੋਆਂ ਪੈਂਦੀਆਂ ਹੋਣ, ਕੋਰੇ ਪੈਂਦੇ ਹੋਣ, ਜ਼ਿਆਦੇ ਤੋਂ ਜ਼ਿਆਦੇ ਜਿੰਨੀ ਮਰਜ਼ੀ ਠੰਡ ਹੋਵੇ, ਤੇ ਇਹਨਾਂ ਨੇ ਨੰਗੇ ਪੈਰੀ ਗੁਰੂ ਦੀ ਸੇਵਾ ਲੈਣੀ ਹੈ ਜੀ। ਤੇ ਹਾਂ, ਬਹੁਤ ਲੰਬਾ ਟਾਈਮ ਹੋ ਗਿਆ ਜੀ।
ਬੜਾ ਲੰਮਾ ਟਾਈਮ ਵੀ ਹੋ ਗਿਆ ਖਾਲਸਾ, ਕਿੰਨੇ ਸਾਲ ਹੋ ਗਏ ਲਗਾਤਾਰ? ਅੱਗੇ ਗਿਣਤੀ ਮਿੰਤੀ ਨਹੀਂ ਕੋਈ?
ਨਾ ਗਿਣਤੀ ਆ, ਦੋ ਹਜ਼ਾਰ ਇੱਕ ਚ ਛੱਡਿਆ, ਦਸਵੇਂ ਮਹੀਨੇ ਚ ਦੁਬਾਰਾ ਵੜਦੇ ਸੀ।
ਅੱਛਾ, ਓਕੇ, ਠੀਕ।
ਹੂੰ ਦੋ ਹਜ਼ਾਰ ਇੱਕ
ਖਾਲਸਾ ਯਾਰ ਪੈਰ ਦੇ ਠਰਦੇ ਨਹੀਂ ਯਾਰ,
ਨਹੀਂ ਠਰਦੇ,
ਉਵੇਂ ਬਣ ਗਿਆ ਨਾ,
ਤੇ ਗਰਮੀਆਂ ਚ
ਨਹੀਂ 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 ਦੱਬਦੇ,
ਭਾਈ ਚੱਲੀ ਜਾਂਦਾ ਬਸ।
ਆਪਾਂ ਤਾਂ ਘਸ ਜਾਂਦੇ ਯਾਰ ਥੱਲੇ ਇੰਚ ਇੰਚ ਨਾ ਦੋ ਦੋ ਇੰਚ
ਨਹੀਂ ਨਹੀਂ, ਬਸ ਉਹ ਪੱਕ ਗਏ।
ਤਸੀਰ ਬਣ ਜਾਂਦੀ ਹੈ ਨਾ ਮੇਰਾ ਵੀਰ।
ਹਾਂ
ਨਾ ਆਪਾਂ ਦੇਖਿਆ ਮੈਂ ਉਹ ਘਰ ਤੁਰੇ ਵੇ ਨੰਗੇ ਪੈਰ ਤੇ ਦੁਖਣ ਲੱਗ ਜਾਂਦਾ ਥੱਲੋਂ।
ਉਹ ਇਹ ਫੇਰ ਵੀ ਪੁਰਾਣੇ ਸਿਸਟਮ ਨਾਲ ਜੁੜਿਆ ਹੋਇਆ।
ਆਏ ਤਾਂ ਚਿਹੜਾ ਹੈ ਪਤਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ।
ਹਾਂ ਹਾਂ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਮੁੱਦੇ ਦੀ ਗੱਲ ਹੁਣ ਫਿਰ ਉਹ ਇਹ ਆ ਤੇ ਵੀ ਆਪਾਂ ਵੀ ਜਦੋਂ ਉਧਰ ਵੀ ਪਤਾ ਕਰਿਆ ਹਨਾ ਵੀ ਐਵੇਂ ਸਰਕੜਾ, ਤੇ ਉਹ ਕਹਿੰਦੇ ਵੀ ਇੰਨੇ ਰੁਪਏ ਲੈਣਗੇ।
ਹਾਂ ਦੱਸ। ਸਰਕੜਾ ਹਾਂ
ਮੈਂ ਕਿਹਾ ਕੋਈ ਨਾ ਪੰਜ ਸੌ ਦੇ ਆਈਂ ਗੱਗੂ ਨੂੰ। ਮੈਂ ਕਿਹਾ ਹਾਂ, ਚਾਰ ਸਾਢੇ ਚਾਰ ਸੌ ਲਊ, ਕਹਿੰਦੇ ਬਜ਼ੁਰਗ ਆਦਮੀ ਆ ਜਮੀ ਹਨਾ।
ਤੇ ਫੇਰ ਤਾਂ ਕੋਈ ਮਾੜਾ ਨਹੀਂ ਯਾਰ।
ਮੈਂ ਕਿਹਾ ਕੋਈ ਗੱਲ ਨਹੀਂ ਗੱਗੂ ਨੂੰ, ਮੈਂ ਕਿਹਾ ਪੰਜ ਸੌ ਦੀ ਟਾਈਮ ਨਹੀਂ ਸੀ ਜਮਾ ਵੀ, ਆਥਣੇ ਆਥਣੇ ਤੜਕੇ ਛੱਤ ਪਾਉਣੀ ਸੀ ਸੁਨੇਹਾ ਹੈ।
ਨਹੀਂ ਸਰਕੜਾ ਮਿਲੇ ਤਾਂ ਸਹੀ ਹੈ ਕਿੱਥੇ ਸਰਕੜਾ
ਆਪਾਂ ਬਾਂਦਰਾਂ ਵਾਲੀ ਆਪਾਂ ਇੱਧਰ ਹੁਣ ਗੱਲ ਕਰੀਏ ਨਾ, ਵਾਧੂ ਹੈ ਜਮਾ।
ਆ ਨਹੀਂ ਨਹੀਂ, ਇੱਧਰ ਵੱਢਣ ਨਹੀਂ ਦਿੰਦੇ
ਕਿੱਥੇ ਓਏ?
ਨਹੀਂ ਨਹੀਂ ਦਿੰਦੇ ਆ ਬਾਈ।
ਜੰਗਲਾਤ ਵਾਲੇ। ਹਾਂ
ਨਾ ਵੱਢਣ ਦੇ ਦਿੰਦੇ ਆ punjab ਚ, ਚੱਕ ਤਾਂ ਦੇ ਵੜਤਾ ਤਾਂ
ਓਏ ਮੈਂ ਮੈਂ ਤੈਨੂੰ ਦੱਸ ਦੇਣਾ, ਕੁਛ ਨਹੀਂ ਕਰਨਾ। ਆਪਣਾ ਸੇਵਕਾ ਵੀਰ, ਉਹਦੇ ਵਿੱਚ ਗੱਲ ਕੁਛ ਨਹੀਂ।
ਹਾਂ
ਉਹ ਵੱਡੇ ਕੋਲ ਤੋਂ ਪੋਲਟਰੀ ਫਾਰਮ ਵਾਲਾ ਸਾਡਾ ਦੋਸਤ ਆਉਂਦਾ ਹੁੰਦਾ ਹੈਗਾ, ਉਹ ਤੀਜੇ ਚੌਥੇ ਸਾਲ ਪੋਲਟਰੀ ਫਾਰਮ ਵਧਾਉਂਦਾ ਰਹਿੰਦਾ, ਤੇ ਉਹਦੇ ਦਿਨੇ ਬੰਦੇ ਛੱਡਿਆ ਹੀ ਨੇ ਤੇ ਚੱਕਣ ਪੱਟਣ ਝੱਟ ਪੱਟ ਹੀ ਹੁੰਦਾ ਵੀ ਚੱਕਣਾ ਤੈਨੂੰ ਪਤਾ ਹੀ ਹੈ।
ਹਾਂ, ਚੱਲ ਫਿਰ ਐਂ ਕਰ, ਇੱਧਰ ਸੰਪਰਕ ਕਰ ਲਾ ਤੂੰ।
ਕਿਹੜੇ ਕਿੱਥੇ ਜੇ ਉਹ? ਮੈਂ ਤੁਹਾਡੇ ਵਾਲੇ ਨੇ ਵੀ ਆਖਿਆ ਮੈਂ ਭੱਠੇ 'ਚ ਦੱਸ ਦੀ ਮੈਨੂੰ ਜੇ ਹੋਇਆ ਤਾਂ
ਆਹ ਸੇ ਨਾਲ ਹੀ ਇਹਨਾਂ ਦੇ ਉੱਥੇ ਦਾ ਵੱਡ ਵੱਡ ਕੇ ਮੇਰਾ ਹੋਣਾ ਹੀ ਨਹੀਂ
ਕਿੱਧਰ ਡਿਊਟੀ ਲਾਇਆ ਭਲਵਾਨ?
ਹੈ।
ਇੱਥੇ।
ਨੱਕਾ ਬੰਨਾ ਕਰਿਆ ਹਨਾ।
ਮੈਂ ਗਿਆ ਸੀਗਾ
ਮੋਟਰ ਲਾਈਟ ਦਿਨੇ ਆਉਂਦੀ ਹੈ ਕਿ ਰਾਤ ਨੂੰ ਆਉਂਦੀ ਹੈ?
ਹੁਣ ਨੌ ਵਜੇ, ਦਿਨੇ ਨੌ ਤੋਂ ਪੰਜ ਵਜੇ
ਮੈਂ ਵੀ ਪਾਣੀ ਲਾਉਣਾ
ਠੀਕ ਹੈ। ਧੱਕਾ ਭੁੱਲ ਜੂਗਾ ਮੈਂ ਉੱਥੇ।
ਭਾਈ, ਦੋ ਲੱਡੂ ਵਿੱਚ ਹੈ, ਦੋ ਮੇਰੇ ਵਾਲੇ ਦਾ, ਚਾਰ ਹੋ ਗਏ।
ਉਹ ਮੇਰੇ ਵਾਲਾ ਤਾਂ ਖਾਲੀ ਆ ਗੁਰੂ,
ਹਾਲੇ ਤਾਂ ਖਾਲੀ ਹੈ।
ਅੱਜ ਉਹ ਗੱਲੀ ਲੱਗੇ ਬਸ ਉਤੋਂ।
ਤੇ ਮੇਰੇ ਵਾਲੇ ਚ ਵੀ ਨਹੀਂ ਪਾਈ ਕੰਜਰ ਦੇ ਨੇ, ਨਾਲੇ ਮੈਂ ਇੱਥੇ ਪਿਆਰ ਨਾਲ
ਨਹੀਂ ਅੱਜ ਛੁੱਟੀ ਆ, ਅੱਜ ਲੱਡੂ ਬੰਦ ਨੇ, ਕੱਲ ਆਏ ਸੀ।
ਨਹੀਂ ਮੇਰੇ ਅੱਜ ਮੈਂ ਪਹਿਲੇ ਦਿਨ ਅੱਜ ਹੱਕ ਸੀ ਉਹਨਾਂ ਦਾ ਪਾਉਣ ਦਾ ਯਾਰ।
ਫਿਰ ਤੂੰ ਧਰਨਾ ਲਾ ਵਗ ਜਾ, ਕਾਲੇ ਨੂੰ ਲੈ ਜਾ।
ਕੱਲ ਬੱਬੂ ਲੈ ਕੇ ਆਏ।
ਹਾਂ ਬੱਬੂ ਲੈ ਕੇ ਆਈ ਗੱਲ ਆ, ਮੈਂ ਕੇਨੀ ਨਾਲ ਚੱਕੀ ਫਿਰਦਾ ਵਿਆਹ ਚ ਪਵਾ ਕੇ ਲਿਆਉਂ। ਧੱਕਾ ਤਾਂ ਐ ਹੋ ਗਿਆ ਛੋਟੀ
ਕਹਿੰਦਾ ਜੋੜੀ ਡੋਲ ਨਹੀਂ।
ਨਹੀਂ ਆਪਾਂ ਕੁਛ ਬੰਦੇ ਆਣੇ ਲੱਡੂ ਖਾਣੇ
ਕਿੱਡਿਆ ਆਈ ਨੇ ਧੱਕਾ ਕਰਿਆ ਜਾਂਦਾ ਜਿਹੜਾ ਇਹਨੇ ਬੜਾ ਹੀ ਦੁੱਧ ਯਾਰ। ਇਹ ਭਰਾਵਾ ਲਾਂਬਾ ਸਾਨੂੰ ਦੁੱਧ ਫੜਾਉਣ ਵਾਲਿਆਂ ਨੂੰ।
ਉਹ ਕਹਿੰਦਾ ਮੈਂ ਕੀ ਕਰਿਆ ਦੱਸ।
ਨਹੀਂ ਆਪਾਂ ਕੁਛ ਬੰਦੇ ਆਣੇ ਲੱਡੂ ਖਾਣ ਵਾਲੇ। ਅੱਜ ਕੱਲ ਮਿੱਠਾ ਖਾਣ ਨੂੰ ਖਾਂਦਾ ਕੌਣ ਆ ਬਾਈ?
ਖਾਂਦਾ ਕੌਣ?
ਬਾਈ ਲੱਡੂ ਤਾਂ ਸਵਾਦ ਹੀ ਬੜੇ ਲੱਗਦੇ ਆ, ਸਹੀ ਬੇਸਣ ਦੇ ਹੁਣ ਮੈਂ ਨਾ ਲੱਡੂ ਖਾਈ ਜਾਵੇ ਕਿੰਨਾ ਹੀ ਖਾ ਜਾ।
ਇਹ ਆਪਾਂ ਨੂੰ ਲੱਗਦੇ ਐ, ਆਪਾਂ ਪੁਰਾਣੇ ਬੰਦੇ ਆ ਗਏ, ਫਿਰ ਤਾਂ ਆਪਾਂ ਬੁੜਿਆਂ 'ਚ ਹੀ ਆ ਗਏ ਯਾਰ।
ਅੱਜ ਗੱਲ ਕਰ ਜਿਹੜੇ ਮੱਕੀ ਦੇ ਆਟੇ ਦੇ ਆ ਜਾਣਾ, ਆਟਾ ਨਹੀਂ ਸਹੀ ਮਿਲਦਾ, ਬੇਸਣ ਦਾ ਨਹੀਂ ਮਿਲਦਾ।
ਹਾਂ
ਜੇ ਜੇ ਦੇਸੀ ਘਿਓ ਦੇ ਸਹੀ ਲੱਡੂ ਮਿਲ ਜਾਣ।
ਹਾਂ, ਉਹਦਾ ਛਾਂ 'ਚ ਹੀ ਆ ਮੰਮੀ, ਇਹਨੂੰ ਬੰਨ ਦੇਣਾ ਬੱਚੀ ਨੂੰ, ਬੱਚੀ ਨੂੰ ਬੰਨ ਦੇਣਾ ਇਕੱਲੀ ਨੂੰ, ਕਿਤੇ ਨਹੀਂ ਲਿਆਂਦੀ।
ਅੱਧਰ ਦੀ ਬੰਨੇ ਕਹਾ ਇੱਥੇ।
ਗਾਂ ਤਾਂ ਸਾਡੀ ਭਾਈ ਬਹੁਤ ਸ਼ਰੀਫ ਆ। ਅੰਦਰ ਬੰਨੇ ਆ?
ਮੈਂ ਤਾਂ ਕਹਿੰਦੀ ਇੱਥੇ ਚੱਕਰ ਜਿਹਾ ਲੋਟ ਕਰਿਆ ਸੀਗਾ।
ਨਹੀਂ, ਇੱਥੇ ਹੀ ਬੰਨ ਦੇਣਾ ਕੋਈ ਨਾ।
ਚੰਗਾ ਬੰਦੇ।
ਤੇ ਇਹ ਥੋੜੀ ਜਿਹੀ ਬੱਚੀ ਹਜੇ ਭੱਜ ਦੌੜ ਕਰਦੀ ਹੈਗੀ, ਚੱਲ ਕੋਈ ਨਾ, ਹੌਲੀ ਹੌਲੀ ਸਿਆਣੀ ਹੋ ਜੂਗੀ।
ਇਹ ਤਾਂ ਬਹੁਤ।
ਤਾਂ ਮੰਮੀ ਡਰਦੇ ਆ ਥੋੜੇ ਜਿਹੇ ਬੱਚੀ ਤੋਂ। ਤੇ ਗਾਂ ਸਾਡੀ ਇਹੋ ਜਿਹੀ ਆ, ਭਾਵੇਂ ਬਿਨਾਂ ਨਿਆਣੇ ਤੋਂ ਚਲੋ ਲੋ। ਤੇ ਬੁਲਾਓ ਭਾਈ ਮੰਮੀ ਫਤਿਹ।
ਉਹ ਤਾਂ ਮੈਂ ਇੱਕ ਦਿਨ। ਸਤਿ ਸ੍ਰੀ ਅਕਾਲ ਬੇਟਾ ਸਾਰਿਆਂ ਨੂੰ, ਧੰਨਵਾਦ ਤੁਹਾਡਾ ਜੁੜੇ ਰਹੋ channel ਦੇ ਨਾਲ। ਹੋਰ ਤਾਂ ਮੈਂ ਗਾਂ ਗੂੰ ਬਾਹਰ ਵੱਡੀ ਗਾਂ ਤਾਂ ਖੋਲ੍ਹਣੀ ਬੇਟਾ, ਖਿੱਚ ਕੇ ਲੈ ਜਾਂਦੀ ਆ ਮੈਨੂੰ, ਮੈਂ ਫਿਰ ਜਵਾਕਾਂ ਤੋਂ ਬਣਾਉਣੀ ਆ ਉਹਨਾਂ ਤੋਂ।
ਹਾਂ ਕੁੜੇ, ਤੇਰੀ ਵੀ ਸਤਿ ਸ੍ਰੀ ਅਕਾਲ।
ਉਹ ਲਿਆਉਣੀ ਆ ਇਹਦੀ ਵੀ ਟਟਿਆਣੀ, ਉਹ ਦੇਖ।
ਤੇ ਕੰਮ ਪੂਰਾ ਗਰਮੈਸ਼ ਚ ਹੋ ਗਿਆ।
ਪੂਰੀ ਗਰਮੀ ਹੋ ਗਈ ਅੱਜ ਤਾਂ।
ਗੱਗੂ ਨੌਜਵਾਨ ਆਇਆ ਸੀ, ਉਹਨੇ ਹੱਥ ਪੈਰ ਧੋ ਕੇ ਮੁੜ ਗਿਆ, ਕਹਿੰਦਾ ਮੈਂ ਤਾਂ ਰੂੜੀ ਆ ਕਹਿੰਦਾ ਮਾੜਾ ਜਿਹਾ ਕੰਮ। ਮੈਂ ਕਿਹਾ ਬਾਹਲਾ ਚਿਰ ਨਾ ਗੈਪ ਪਾਈ, ਮੈਂ ਜੇ ਪੈ ਗਿਆ ਤਾਂ ਮੈਂ ਕਿਹਾ ਨੀਂਦ ਆ ਜੂਗੀ। ਸਮਾਂ ਵੈਸੇ ਗਿਆਰਾਂ ਵਜੇ ਤੋਂ ਟੱਪ ਗਿਆ। ਤੇ ਕੌਲੇ ਜੇ ਢਾਉਣੇ ਆ ਗੱਗੂ ਕੇ, ਮਾਰਦਾ ਆਵਾਜ਼, ਦੇਖਦਾ ਆ ਗਿਆ ਹੋਇਆ ਤਾਂ ਫਿਰ ਉੱਥੇ ਲਾਉਣੇ ਆ ਡਿਊਟੀ। ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਸੀ ਗੇਟ ਗੂਟ ਲਾਉਣੇ ਆ, ਕੌਲੇ ਢਾਉਣੇ ਆ, ਤੇ ਪਰ ਭਰੋਸੇਯੋਗ ਸੂਤਰ ਆਪ ਹੀ ਘਰੇ ਨਹੀਂ ਹੈਗੇ। ਲੈ ਆਇਆ ਨਹੀਂ ਮਾਸੀ ਗੱਗੂ?
ਆਇਆ ਨਹੀਂ ਅਜੇ।
ਠੀਕ ਆ, ਸਤਿ ਸ੍ਰੀ ਅਕਾਲ ਮਾਈ।
ਸਤਿ ਸ੍ਰੀ ਅਕਾਲ ਭਾਈ।
ਤੇ ਕਦੋਂ ਦਾ ਗਿਆ?
ਹੋ ਗਿਆ ਉਹਨੂੰ ਘੰਟਾ ਕੁ ਗਏ ਨੂੰ।
ਠੀਕ ਹੈ ਜੀ। ਤੇ ਸਮਾਂ ਹੋ ਗਿਆ ਪੌਣੇ ਇੱਕ ਵਜੇ ਦਾ, ਤੇ ਨੌਜਵਾਨ ਕੋਈ ਨਾਲ ਮੇਰੇ ਹੈ ਨਹੀਂ ਹਲੇ, ਮਨਪ੍ਰੀਤ ਵੀ ਨਹੀਂ ਘਰੇ। ਮੀਟਿੰਗਾਂ ਜਿਹੀਆਂ ਕਰਦੇ ਫਿਰਦੇ ਸੀ ਆਪਦੇ ਖੇਡਣ ਵਾਲੀਆਂ। ਤੇ ਆ ਨਟ ਪੇਚ ਖੋਲ ਕੇ ਗੇਟ ਲਾਉਣੇ ਆ, ਢਾਉਣੇ ਆ ਮਾਸੀ ਫਿਰ ਹੁਣੇ ਅੱਜ ਹੀ?
ਮੈਂ ਤਾਂ ਕਹਿੰਦੀ ਦੇਖ ਲਓ ਭਾਈ, ਮਿਸਤਰੀ ਨੂੰ ਪੁੱਛ ਲੈਂਦੇ ਵੀ ਕਹਿ ਕੇ ਤਾਂ ਨਹੀਂ ਆਉਂਦਾ, ਫਿਰ ਦੋ ਦਿਨ ਪਹਿਲਾਂ ਚੱਕ ਦਿੰਦੇ ਭਾਂਦੀ।
ਕਿਉਂ? ਹਾਂ, ਫਿਰ ਉਹੀ ਗੱਲ ਸੀ, ਮੈਂ ਫਿਰ
ਹੋਰ
ਫਿਰ ਪਰਦਾ ਯਾਰ ਨੇ ਗੇਟ ਦਾ ਮਾੜਾ ਜਿਹਾ।
ਹੋਰ ਪੜਦਾ ਤਾਂ ਹੈਗਾ ਹੈ।
ਹਾਂ,
ਕਿਤੇ ਸਿੱਧੀ ਚੀਜ਼ ਵੜਦੀ, ਚਲ ਉੱਥੇ ਤਾਂ ਹੁਣ ਚੱਲ ਓਹਲਾ ਹੋ ਜਾਂਦਾ ਹੈ।
ਠੀਕ ਹੈ ਜੀ।
ਚਾਰ ਪੰਜ ਦਿਨ ਤਾਂ ਲੱਗਣਗੇ ਉਹਨਾਂ ਦੀ ਸੱਤ ਸੁਭਾਤਾਂ ਦੀ ਚਾਰ ਦੀਵਾਰੀ ਹੈ।
ਹਾਂ, ਹਜੇ ਲਾਊ ਆ ਜੀ। ਹਾਂ, ਆਪਾਂ ਪਰਦਾ ਹੀ ਲਾਉਣਾ ਸਾਰਾ ਹੀ।
ਹਾਂ ਹਾਂ।
ਡਰਦੀ ਕਾਹਤੋਂ ਕੁੜੇ?
ਦੂਸਰਾ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦੇ ਆ, ਖਾਸ ਕਰਕੇ ਸੋਸ਼ਲ ਮੀਡੀਆ ਜੋ ਤੁਹਾਡਾ।
ਚੱਲੀ ਜਾਂਦਾ ਕੰਮ ਚਾਚਾ? ਹੂੰ, ਠੀਕ ਹੈ। ਚੰਗਾ ਮਾਸੀ, ਹੁਣ ਨਹੀਂ ਲਾਉਣਾ ਗੇਟ? ਠੀਕ ਆ। ਤੇ ਬਈ ਭਰੋਸੇਯੋਗ ਸੂਤਰ ਵੀ ਭਰੋਸੇਯੋਗ ਨਹੀਂ ਰਹੇ, ਤੇ ਗੱਲ ਕੱਚੀ ਪੱਕੀ ਜੀ ਨਿਕਲ ਆਈ। ਤੇ ਚਾਚਾ ਤੇ ਮਾਸੀ ਕਹਿੰਦੇ ਬਈ ਤੁਸੀਂ ਠਹਿਰ ਜੋ ਹਲੇ। ਤੇ ਖੈਰ ਲੱਡੂ ਤੇ ਚਾਵਲ ਮਿਲ ਗਏ ਖਾਣ ਨੂੰ, ਪੀਰਖਾਨੇ ਆਏ ਆ ਤੇ ਪੇਟ ਪੂਜਾ ਕਰਦੇ ਆ।
ਤਕੜੀ ਆ ਮਾਸੀ।
ਜਮਾਂ ਕੱਲੀ ਵਰਗੀ।
ਮੰਮੀ ਉਹਦਾ ਘਰੇ ਨਹੀਂ।
ਕਿੱਧਰ ਗਈ?
ਗੱਗੂ ਕੇ ਬੈਠੀ ਇਧਰ। ਆਇਓ, ਬੋਲ ਮਾਰ ਦੂੰ ਆ।
ਨਾ, ਜੱਸ ਨਹੀਂ ਗਈ?
ਨਾ, ਉਹ ਵੀ ਉਧਰੋਂ ਆਏ ਸੀਗੇ ਪੀਰਖਾਨੇ ਤੋਂ, ਉਧਰ ਬੈਠੇ ਆ।
ਅੱਛਾ।
ਆਇਓ, ਮੈਂ ਬੋਲ ਮਾਰ ਦਿੰਦਾ, ਬਾਹਲਾ ਟਾਈਮ ਹੋ ਗਿਆ ਉਧਰ।
ਬੋਲ ਨਾ ਮਾਰੀ, ਮੈਂ ਤਾਂ ਉਹ ਕਰਨਾ ਸੀ।
ਕੀ? ਅੱਧਾ ਘੰਟਾ ਹੋ ਗਿਆ ਇੱਧਰ ਬੈਠੇ ਨੂੰ, ਮੈਂ ਬੋਲ ਮਾਰ ਦਿੰਦਾ।
ਮੈਂ ਕਿਹਾ ਨਹੀਂ।
ਚੰਗਾ ਮਾਸੀ। ਉਹ ਬੱਲੇ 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 ਬੱਲੇ।
ਏ ਬੀ ਸੀ ਪਹਿਲਾਂ ਕਰਵਾਤੀ ਸੀ।
ਅੱਛਾ।
ਹੁਣ ਊੜਾ ਆੜਾ ਸਾਰਾ ਕੁਛ ਕਰਵਾਤਾ।
One two three.
ਹਾਂ, ਸਾਰਾ ਕਰਵਾਤਾ, ਟੂਕਾ ਟੇਬਲ ਵੀ।
One two three hundred ਤੱਕ ਰਾ, ਹੰਡਰਡ ਤੱਕ।
ਉਹ ਨਹੀਂ ਜਾਣ ਲੱਗਿਆ ਓਏ ਜਵਾਕ ਇਹਨਾਂ ਨਾਲ ਛੋਟਾ।
ਨਾ, ਹੰਡਰਡ ਤੱਕ ਨਹੀਂ,
ਜਾਂਦਾ ਹੁੰਦਾ ਉਹ ਤਾਜ।
ਫਿਫਟੀ ਤੱਕ।
ਫਾਈਵ ਵਾਲੇ ਤੱਕ ਹੀ ਕਰਵਾਇਆ।
Fifty fifty fifty. Very good, very good. First ਚ ਹੋ ਜਾਓਗੇ ਅਪ੍ਰੈਲ 'ਚ।
ਸੰਡੇ ਕੀ ਛੁੱਟੀ, ਮੌਜ ਲੁੱਟੀ ਕੱਲ।
ਛੁੱਟੀ ਹੈ ਕੱਲ੍ਹ ਦੀ ਨਾ।
ਹਾਂ।
ਕੱਲ੍ਹ ਨੂੰ ਕੀ ਕਰਨਾ ਫਿਰ? ਖੇਡਣਾ ਹਰ? Enjoy, good, very good.
ਚਲੋ ਖਾ ਲਓ ਰੋਟੀ ਉਤਰ, ਕੋਈ ਨਾ। ਅਬੇ ਬਿੱਲੇ।
ਸਹੀ ਗੱਲ ਆ। ਰਿਸ਼ਤਾ ਜਾ ਕੇ ਮੈਂ ਹੋ ਰਿਹਾ ਬਿੱਲਾ ਖੜਾ।
ਬਿੱਲਾ ਬੱਕਲੀਆਂ ਘੱਟ ਖਾਂਦਾ ਹੋਊਗਾ।
ਸੱਚੀ ਲੈ, ਚੰਗਾ ਚੰਗਾ ਚੰਗਾ, ਧੰਨਵਾਦ ਤੁਹਾਡਾ।
ਚੰਗਾ ਮਾਂ, ਦਿਓ ਆਸ਼ੀਰਵਾਦ। ਚੱਲੇ gym ਦੀ ਡਿਊਟੀ ਤੇ।
ਜਾਓ ਜਾਓ ਜਾਓ।
ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮਾਤਾ ਵੱਲੋਂ, ਮੈਂ ਆਪ ਹੀ ਬੁਲਾ ਦਿੰਦਾ।
ਸਤਿ ਸਤਿ ਸ੍ਰੀ ਅਕਾਲ ਬੇਟਾ ਤੁਹਾਨੂੰ ਸਾਰਿਆਂ ਨੂੰ। ਫਿਰ ਸਵਲਟ ਭਾਜੀ ਆ ਕੇ ਠੰਡ ਵੀ ਹੋ ਜੂ।
ਚੰਗਾ ਫੇਰ ਆਉਂਗਾ। ਉਹ ਕੀ ਹਾਲਤ ਆਇਆ?
ਵਧੀਆ ਵਧੀਆ ਵਧੀਆ।
ਵਧੀਆ ਚਾਹੀਦੇ ਭਾਈ। ਉਹ ਬੱਲੇ ਕਾਕਾ ਪ੍ਰਧਾਨ, ਕੀ ਹਾਲ ਆ? ਸਤਿ ਸ੍ਰੀ ਅਕਾਲ ਭਾਈ ਸਾਰੀ ਸੰਗਤ ਨੂੰ। ਵਧੀਆ ਸਿਹਤਾਂ ਟੋਟੋ ਜੀ। ਆਹ ਹੈਲਮਟ ਜੇ ਇਹਨਾਂ ਦੇ ਹਨਾ, ਮੈਂ ਕਿਹਾ ਤੁਸੀਂ ਤਿਆਰ ਕਰੀ ਬੈਠੇ ਹੋਗੇ। ਕਿਵੇਂ ਕਾਕਾ, ਖੈਰ ਸੁੱਖਾ? ਧਰਨੇ ਧੁਰਨੇ ਬਾਰੇ ਖਿਆਲ ਕੋਈ? ਕੱਲ੍ਹ ਵਾਲੀ ਮੀਟਿੰਗ ਮੀਟਿੰਗ ਇਹਦਾ ਮੈਨੂੰ ਲੱਗਦਾ ਕੁਛ ਨਹੀਂ, ਬਸ ਇਹ ਲਾਰੇ ਲੱਪੇ ਹੀ ਹੈਗੀ। ਹਾਂ ਹਨਾ। ਕਿਉਂ ਭਾਈ ਗੁਰਦੀਪ ਸਿੰਘ ਜੀ? ਗੁਰਦੀਪ ਸਿੰਘ ਸੁਣਾਉਂਦੇ ਹੁੰਦੇ ਸਾਨੂੰ ਤਾਜ਼ੀਆਂ ਖਬਰਾਂ। ਕੋਈ ਖਬਰ?
ਖਬਰ ਚੱਲੀ ਜਾਂਦੀਆਂ ਧੱਕੇ ਸ਼ਾਹੀਆਂ ਗੌਰਮੈਂਟ ਦੀਆਂ।
ਲੋਟ ਆ। ਤਾਇਆ ਤੇ ਬੜਾ ਸੁਸਤ ਜਿਹਾ ਹੋ ਰਿਹਾ।
ਹੂੰ। ਨਹੀਂ, ਕੋਈ ਨਹੀਂ ਸ਼ਰਾ ਇਹ ਉਹ ਕਰਦੇ ਨਾ, ਇਹ
ਬਾਰਡਰ ਖੁੱਲ੍ਹਾ।
ਹਾਂ,
ਜਾਣਦੇ ਨਾ, ਅਸੀਂ ਘੱਟ ਜਾਣਦੇ ਥੋੜਾ ਜਿਹਾ ਗੱਲਾਂ ਬਾਤਾਂ ਹੀ ਆ।
ਠੀਕ ਹੈ। ਕਾਕਾ ਵੱਧ ਜੁੜਿਆ ਰਹਿੰਦਾ ਮੈਂਬਰ।
ਤੇ ਉਹ ਗੱਲ ਕਰ ਕਹਿੰਦੇ ਆ ਕਿ ਜਥੇਬੰਦੀਆਂ ਤਿਆਰ ਹੋ ਰਹੀਆਂ ਨੇ, ਕਹਿੰਦੇ ਅਸੀਂ ਤੁਹਾਡੇ ਮਗਰਾਂ ਸਾਰਿਆਂ ਨੇ, ਕਹਿੰਦੇ ਤੁਸੀਂ ਹੁਣ ਅੱਗਾ ਰੱਖਾ ਸਾਹਮਣੇ ਤੋਂ ਪਿੱਛਾ ਸਾਡਾ ਹੈ।
ਹਾਂ, ਸਹੀ ਗੱਲ ਆ।
ਜਥੇਬੰਦੀਆਂ ਸਾਰੀਆਂ ਕਾਇਮ ਹੋ ਰਹੀਆਂ ਨੇ ਹੁਣ।
ਹਾਂ, ਬਸ ਅਸੀਂ ਤਾਂ ਕਹਿੰਦੇ ਅ, ਆਦੇਸ਼ ਦਾ ਇੰਤਜ਼ਾਰ ਕਰ ਰਹੇ ਆ, ਕਦੋਂ ਹੁਕਮ ਮਿਲੇ ਹਨਾ।
ਆਹੋ, ਹਾਂ ਹਾਂ
ਫੌਜਾਂ ਡਟੀਆਂ ਖੜੀਆਂ ਨੇਗੀਆਂ ਤੇ ਖੈਰ ਪ੍ਰਮਾਤਮਾ ਖੈਰ ਸੁੱਖ ਰੱਖੇ।
ਹਾਂ ਹਾਂ,
ਤੇ ਚਲੋ ਠੀਕ ਆ ਭਾਈ, ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਆ ਸਮਾਂ gym ਦੀ ਡਿਊਟੀ ਦਾ, ਧੁੱਪ ਸੋਹਣੀ ਖਿੜਨ ਲੱਗ ਗਈ। ਕੱਲ ਵਿੱਚ ਦੀ ਹਾਂ ਧੁੰਦ ਜੀ ਆ ਗਈ ਸੀ ਇੱਕ ਦਿਨ। ਤੇ ਬੱਸ ਬਠਿੰਡੇ ਨੂੰ ਜਿਹੜੀ ਸਿੱਧੀ ਜਾਂਦੀ ਹੁੰਦੀ, ਸਵੇਰੇ ਵੀ ਦਿਖਾਈ ਜਾਂਦਾ ਸੀਗਾ, ਇੱਥੋਂ ਮੁੜ ਕੇ ਜੀ ਹੁਣ ਪਾਸਲੇ ਪਿੰਡ ਵਿੱਚ ਦੀ ਜਾਂਦੀ ਹੈ ਨਾਲ ਦੀ। ਤੇ ਸਾਹਮਣੇ ਇੱਥੇ ਵੀ ਡਿਊਟੀ ਲਾਈ ਹੋਈ ਹੈ ਜਵਾਨਾਂ ਨੇ। ਹਾਂ, ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਬਸ ਇੱਥੋਂ ਵਹੀਕਲ ਟੱਪਣ ਨਹੀਂ ਦਿੰਦੇ। ਉੱਧਰੋਂ ਜਿਹੜਾ ਛੋਟਾ ਪੁਲ ਖੋਲ੍ਹਿਆ ਹੋਇਆ ਹੈਗਾ, ਹਾਂ ਪੁਰਾਣਾ ਪੁਲ ਨਹਿਰ ਦਾ, ਤੇ ਉੱਧਰੋਂ ਜੇ ਕੋਈ ਆ ਜੇ ਇੱਧਰ ਐਂਟਰੀ ਕਰਾ ਦਿੰਦੇ ਆ, ਪਰ ਇੱਧਰੋਂ ਇੱਧਰ ਸਿੱਧਾ ਨਹੀਂ ਜਾਣ ਦਿੰਦੇ ਬਠਿੰਡੇ ਵਾਲੇ ਰੋਡ ਤੇ। ਤੇ ਅਗਲੇ ਪਿੰਡ ਵਿੱਚ ਦੀ ਇਸੇ ਰੋਡ ਤੇ ਰਲ ਜਾਂਦੀਆਂ ਮਸ਼ੀਨਰੀਆਂ, ਦੂਜੇ ਪਿੰਡ ਵਿੱਚ ਦੀ ਗੇੜਾ ਕੱਢ ਕੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਮੈਂ ਤੇ ਗੋਰੀ ਦਾ ਜਿੰਨੀ ਵਾਰੀ ਟੱਕਰਦੇ ਆ ਉਨੇ ਵਾਰੀ ਸਾਡੀ ਸਤਿ ਸ੍ਰੀ ਅਕਾਲ ਹੁੰਦੀ ਆ। ਵਧੀਆ ਵਧੀਆ ਵਧੀਆ। ਖਾ ਲੱਡੂ ਤੂੰ ਵਿਆਹ ਵਾਲਿਆਂ ਦਾ ਕਿਰਾ, ਕੋਈ ਨਾ ਫਿਰ ਲਾਵਾਂਗੇ ਡਿਊਟੀ।
ਹੈ ਕੀ ਰੱਖਿਆ ਚੋਬਰ ਨੇ ਕਹਦੇ ਕਾਲਾ ਬੰਨਾ ਬੰਨ ਲਿਆ।
ਹਾਂ, ਕਹਿੰਦਾ ਫਰੇਮ ਦੇ ਵਿੱਚ ਦੋ ਨੌਜਵਾਨ ਕਹਿੰਦਾ ਨਜ਼ਰ ਆਉਂਦੇ ਹੋਏ। ਤੇ ਭਾਈ ਸੀਰ ਨੂੰ ਤਾਂ ਜਾਣਦੇ ਹੋ, ਸੀਰ ਢਿੱਲੋਂ। ਤੇ ਇੱਧਰ ਭਾਜੀ ਆਪਣੇ ਸਿੱਧਾ ਸਤਿ ਸ੍ਰੀ ਅਕਾਲ ਪ੍ਰਮਾਣ ਕਰੋ ਭਾਈ, ਸਿੱਧਾ ਪੰਜਾਬੀ ਚ ਛੇੜ ਚ ਦੱਸੀਏ ਤੇ ਆਪਣੇ ਛੱਤੂ ਕਾ ਪਰਾਉਣਾ ਪੰਜਾਬ ਪੰਜਾਬੀ ਪੁਰਾਣੀ ਪੰਜਾਬੀ ਦੇ ਹਿਸਾਬ ਨਾਲ ਹਨਾ।
ਸਤਿ ਸ਼੍ਰੀ ਅਕਾਲ ਜੀ।
ਤੇ ਆਇਆ ਸੀਰ ਮਾੜਾ ਜਿਹਾ ਨੇੜੇ ਹੋ ਜਾ।
ਆ ਲਓ ਜੀ ਲਓ,
ਹਾਂ, ਤੇ ਸੀਰ ਆਪਣੇ ਕੋਲੇ ਹਾਜ਼ਰੀ ਲਵਾ ਜਾਂਦਾ ਹੁੰਦਾ, ਲੰਘਦਾ ਟੱਪਦਾ ਥੋੜਾ ਜਿਹਾ ਚਸਕਾ ਉਹ ਚੰਮ ਕੁੱਟਣ ਦਾ ਉਧਰ ਆਪਣਾ ਵਾਲੀਬਾਲ ਵਾਲਾ। ਹਾਂ, ਤੇ ਭਾਈ ਦਾ ਸੀਗਾ ਮੈਂ ਖੜ ਜਾ ਗਿਆ, ਵਧਾਈਆਂ ਦੇ ਤੈਨੂੰ ਕੈਮਰੇ 'ਚ।
ਦੇਸੀ ਹੁੰਦਾ।
ਤੇ ਨੌਜਵਾਨ ਦਾ ਭਾਈ ਹਜ਼ਾਰ subscriber ਪੂਰਾ ਹੋ ਗਿਆ, ਦਿਓ ਵਧਾਈਆਂ ਸੀਰ ਢਿੱਲੋਂ।
ਧੰਨਵਾਦ ਬਾਈ,
ਤੇ ਗੱਲ ਕਰ, ਵੀਡੀਓ ਛੁੱਟੀ ਤੇ ਹੋ ਗਿਆ, ਕਦੇ ਕਦੇ ਪਾਉਂਦਾ ਗਾ।
ਹੁਣ ਪਾ ਲਿਆ ਕਰਾਂਗੇ।
ਤੇ ਮੈਂ ਕਿਹਾ ਥੋੜੀ ਜਿਹੀ ਭਗਤੀ ਕਰ ਲਿਆ ਕਰ ਬਈ, ਬਸ ਸੂਤ ਹੋਊ ਕੰਮ ਫਿਰ।
ਤੂੰ ਪਹਿਲਾਂ ਇਹਨਾਂ ਰੁਕ ਗਈ ਸੀ ਕਿਰਾਂ ਸੀ ਮਾਂ ਯਾਰ,
ਤੇ ਹਾਂ, ਤੇ ਆਪਾਂ
ਵਧੀਆ, ਠੀਕ ਹੈ।
ਠੀਕ ਠਾਕ ਆਂਗੇ।
ਹਾਂ, ਵਧੀਆ ਵਧੀਆ।
ਤੇ ਪਿੰਡ ਨੇੜੇ ਆ ਨਾਲ ਲੱਗਮਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਨਸੀਹਾ। ਤੇ gym 'ਚ ਹੁਣੇ ਹੁਣੇ ਡਿਊਟੀ ਲਾਉਣ ਲੱਗੇ ਨਵੀਂ ਨਵੀਂ ਥੋੜੀ ਥੋੜੀ।
ਬਸ ਦੇਖਣ ਹੀ ਆਏ ਸੀ।
ਵਾਹ ਦੇਖਦੇ ਦੇਖਦੇ ਲਾਉਣ ਲੱਗ ਜਾਂਦਾ
ਜਦੋਂ ਬੰਦਾ ਦੇਖਣ ਆਉਣ ਲੱਗ ਜਾਂਦਾ ਫਿਰ ਦੋ ਕੁ ਦਿਨਾਂ 'ਚ ਸੰਗ ਵੀ ਖੁੱਲ ਜਾਂਦੀ ਹੈ, ਫਿਰ ਗੱਲਬਾਤ ਵੀ ਬਣ ਜਾਂਦੀ ਆ। ਤੇ ਬਾਕੀ channel ਭਾਈ ਇੱਧਰ ਵੀ ਬਣਾਇਆ ਨਵਾਂ ਨਵਾਂ।
ਹਾਂ, ਬਣਾਇਆ ਤਾਂ ਹੈਗਾ, ਉਹ ਚੱਲੂਗਾ।
ਹਾਂ, ਤੇ ਬੋਲੋ ਫਿਰ ਸਾਰਿਆਂ ਨੂੰ ਨਾ channel ਦਾ ਨਾਂ।
ਅਵਤਾਰ ਚਹਿਲ vlogs.
ਅਵਤਾਰ ਚਹਿਲ vlogs.
Vlogs.
ਤੇ ਮਾੜੀ ਨਿਗਾਹ ਮਾਰ ਲਿਓ, ਇੱਕ ਛੋਟਾ ਜਿਹਾ ਬਲੌਗ ਪਾਇਆ ਸੀ ਜਿਵੇਂ।
ਬਾਈ। ਦਾ channel subscribe ਕਰ ਲਓ, ਹੌਸਲਾ ਜਿਹਾ ਹੋ ਜਾਂਦਾ।
ਹਾਂ
ਹੋਰ ਤਾਂ ਕੀ ਹੁੰਦਾ, ਇੰਨੇ ਨਾਲ ਦਿਲ ਚੱਕੜ ਜਾਂਦਾ ਵੀ ਹਾਂ ਵਾਧੇ ਆ ਯਾਰ subscribe, ਤੇ ਨਹੀਂ ਔਖਾ ਜਿਹਾ ਹੋ ਜਾਂਦਾ, ਵਾਧੇ ਨਹੀਂ, ਮਨੋਬਲ ਜਿਹਾ ਡਿੱਗ ਪੈਂਦਾ।
ਹਾਂ ਹਾਂ, ਚੱਲ ਵੀ ਹੌਲੀ ਹੌਲੀ ਬੰਦਾ ਜ਼ੀਰੋ ਤੋਂ ਸ਼ੁਰੂ ਹੁੰਦਾ ਹੁੰਦਾ। ਤੇ ਬਈ ਹੌਸਲਾ ਦੇ ਦਿਆ ਕਰੋ। ਹਾਂ, ਜੁੜੇ ਰਹੋ, ਜੁੜੇ ਰਹੋ, ਜੁੜੇ ਰਹੋ।
ਤੇ ਇੱਕ ਕੰਮ ਹੋਰ ਕਰੋ, ਇਹਨੂੰ ਕਹੋ ਮੇਰੇ ਨਾਲ ਸਰਕੜਾ ਲਾ ਜ਼ਰੂਰ ਬਣਾ ਲਿਆ, ਇਹ ਸੇਵਾ ਲਾ ਜ਼ਰੂਰ ਕਰੇ।
ਉਹ ਤਾਂ ਵੈਸੇ ਹੀ ਕਮੈਂਟ ਆ ਜਾਣਗੇ ਤੜਕੇ ਤੇਰੇ ਸਰਕੜੇ ਬਾਰੇ।
ਨਹੀਂ ਇੱਕ ਇੱਕ ਚੀਜ਼ ਹੋਰ, ਇੱਕ ਆਪਾਂ ਅਸੀਂ ਨਾ ਕਿੱਦਾਂ ਦੇ ਫਿਰਦੇ ਸੀ ਇੱਕ ਗੱਲ ਕਹਿਣ ਨੂੰ, ਅਸੀਂ ਝੋਟੀ ਲੈਣੀ ਹੈ,
ਹਾਂ ਹਾਂ, ਝੋਟੀ ਭਾਲਦਾ ਵਧੀਆ ਦੁੱਧ ਵਾਲੀ ਇਹ
ਤੇ ਕਿੰਨੇ ਦੁੱਧ ਵਾਲੀ? ਤੇਰਾਂ ਸਾਢੇ ਤੇਰਾਂ ਕਿਲੋ ਹੋਵੇ।
ਤੇਰਾਂ ਕਿਲੋ, ਮਤਲਬ ਐਪਲ ਵਾਲਿਆਂ ਦੀ ਹੋਵੇ ਕਹਿੰਦਾ।
ਹਾਂ, ਕੁੰਡੇ ਸਿੰਘ ਹੁਣ।
ਹਾਂ, ਤੇ ਇਹ ਇਸ ਨੂੰ ਕਹਿੰਦਾ ਹੁੰਦਾ ਆਪਣੇ ਟੈਲੀਫੋਨ ਨੂੰ, ਤੇ ਬਹੁਤ ਚਿਰ ਦਾ ਕੰਮ ਜਿਹਾ ਲਟਕਿਆ ਪਿਆ। ਕੋਈ ਆਪਣਾ ਸਰਦੂਲਗੜ੍ਹ ਦੇ ਆਸ-ਪਾਸ ਕਿਸੇ ਵੀਰ ਕੋਲੇ ਹੋਵੇ ਫੋਨ ਤੇਰਾਂ ਤੇਰਾਂ ਪ੍ਰੋ, ਵਧੀਆ ਵਾਰੰਟੀ 'ਚ ਪਿਆ ਹੋਵੇ ਤਾਂ ਬਈ ਕਮੈਂਟ ਕਰ ਦਿਓ, ਜਾਂ ਆਪਣਾ ਇੰਸਟਾਗ੍ਰਾਮ Gur Brar Vlogs, ਉੱਥੇ ਤੁਸੀਂ ਮੈਨੂੰ ਸੰਪਰਕ ਕਰ ਸਕਦੇ ਹੋਗੇ।
ਗਾਰੰਟੀ 'ਚ ਪਿਆ ਹੋਵੇ ਤੇ ਜਾਇਜ਼ ਜਿਹਾ ਰੇਟ ਹੋਵੇ।
ਤੇ ਬਾਕੀ ਗੱਲਬਾਤ ਹੋਰ
ਫੋਨ ਨੂੰ ਝੋਟੀ ਕਹਿੰਦਾ ਸੀ, ਮੈਂ ਕਿਹਾ
ਬਾਕੀ ਸ- ਅਹ ਸੱਜਰ ਸੂਈ ਲੈਣੀ ਹੈ,
ਫੋਨ ਨੂੰ ਨਹੀਂ ਤਾਂ ਹੀ ਉਧਰ ਸਮਝਾਤਾ ਮੈਂ ਕਿਹਾ ਜੀ ਫੋਨ ਨੂੰ ਕਹਿੰਦਾ ਹੁੰਦਾ ਇਸ
ਮੈਂ ਉਲਝ ਗਿਆ ਸੀ।
ਸੱਜੇ ਆਹ, ਸੱਜਰ ਸੂਈ ਲੈਣੀ ਹੈ।
ਤੁਸੀਂ ਹਜੇ ਤੱਕ ਖਪਾ ਕੌਣ ਹੋਈ ਇਸ ਦਿਮਾਗ ਨਾਲ ਵੀ ਇਹ ਕੀ ਕਹਿੰਦਾ।
ਤੂੰ ਤੂੰ ਸਮਝ ਤੂੰ ਪਤਾ ਹੀ ਲੱਗਾ ਤੈਨੂੰ ਯਾਰ।
ਸਰਕੜਾ ਕਹੀ ਜਾਂਦੇ ਨੇ ਇੱਕ
ਹਾਂ,
ਤੇ ਕੰਮ ਸਾਰੇ ਹੀ ਕਰਨ ਵਾਲੇ ਪਏ, ਉਹ ਵੀ ਲੈਣ।
ਐਂ ਕਰਕੇ ਹੋਏ।
ਆਪਾਂ ਦੋ ਕੁ ਮਹੀਨੇ ਜਾਂ ਤਿੰਨ ਕੁ ਮਹੀਨੇ ਸੂ- ਅਹ ਸੂਈ ਚੱਲ ਜੂ, ਤਿੰਨ ਤਿੰਨ ਦੋ ਤਿੰਨ ਮਹੀਨੇ ਜਾਂ ਚਾਰ ਮਹੀਨੇ ਸੂਈ ਚੱਲ ਜੂਗੀ।
ਚੱਲ ਜੂਗੀ। ਹਾਂ, ਤੇਰਾਂ ਹੋਵੇ, ਤੇਰਾਂ ਪ੍ਰੋ ਹੋਵੇ ਤੇ ਬਸ।
ਹਾਂ,
ਬਾਕੀ ਲੋਟ ਆ ਕਹਾਣੀ। gym ਦੀ ਡਿਊਟੀ ਤੇ ਹਾਜ਼ਰਾਂ, ਸੂਰਤੀਆ, ਜ਼ਿਲ੍ਹਾ ਸਰਸਾ।
ਦੱਸੋ ਬਾਈ ਬਣ ਕੇ ਲਾ ਜਰੂਰ ਜੇ ਕਿਸੇ ਕੋਲੇ ਖੜੀ ਹੈ।
ਹਾਂ, ਤੇ ਖਾਸ ਖਬਰ ਇੱਕ ਨਜ਼ਰ, ਕੋਈ
ਲਾਵਾਂਗੇ, ਤੁਸੀਂ ਵੀ ਦੱਸ ਦਿਓ।
ਬਸ ਵਧੀਆ, ਠੀਕ ਹੈ।
ਸੰਦੇਸ਼ ਸੁਨੇਹਾ ਕਿਸੇ ਵੀਰਾਂ ਨੂੰ?
ਘੈਂਟ ਜਿਹਾ ਦੱਸ ਦੇ ਯਾਰ,
ਬਸ gym ਲਾਇਆ ਕਰੋ, ਸਿਹਤ ਬਣਾਓ, ਤੰਦਰੁਸਤ ਰਹੋ।
ਹਾਂ, ਆ ਪਹਿਲਾਂ ਆਪ ਤੇ ਗੱਲ ਲਾਗੂ ਕਰੀ ਅਸੀਂ, ਫੇਰ ਆਖੀ ਇਹ ਗੱਲ
ਬਣਾ ਲਓ ਜਿਹੜਾ ਖੂਨ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਹੈ।
ਹੈ। ਤੇ ਬਾਕੀ ਠੀਕ ਆ ਮਾਹੌਲ। ਹਾਂ, ਸਮਾਪਤੀ ਹੈ ਬਸ ਹਨਾ ਸੀਰ।
ਸਮਾਪਤੀ ਹੈ ਬਸ।
ਹਾਂ, gym ਦੀ ਡਿਊਟੀ ਸ਼ੁਰੂ ਆ ਤੇ ਬਲੌਗ ਦੀ ਸਮਾਪਤੀ ਆ।
ਤੁਹਾਨੂੰ ਬੈਸਟ ਆਫ
ਠੀਕ ਆ, ਠੀਕ ਆ, ਖੇਸ ਲਾ ਦੇ, ਸ਼ਰਮ ਕਰ ਲਾ। ਤੇ ਹਾਂ, ਤੇ ਮਛਰੀ ਜੀ ਅੱਖਾਂ 'ਚ ਪੈਣ ਲੱਗ ਗਈ ਇਹ, ਤੇ ਇਹਦੀਆਂ ਵਧਾਈਆਂ ਦਿੰਦਾ ਇਹ।
ਮੱਛਰ ਦੀਆਂ ਵਧਾਈਆਂ। ਹਾਜ਼ਰੀ ਮੱਛਰੀ ਹਾਜ਼ਰੀ ਲਵਾਉਣ ਲੱਗ ਗਈ ਤੇ ਆਪਦੀਆਂ ਮੱਛਰਦਾਨੀਆਂ ਕੱਢ ਲਓ ਤੇ ਮਾਰ ਲਓ।
ਹੂੰ, ਠੀਕ ਆ। ਤੇ ਆਪਣੇ ਅੱਜ ਦੇ ਦਿਨ ਦੀ ਹਾਜ਼ਰੀ ਇੰਨੀ ਕੁ ਸੀ, ਤੇ ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ ਆਪਣਾ ਅੱਜ ਦਾ ਪ੍ਰੋਗਰਾਮ। ਜਾਂਦੇ ਜਾਂਦੇ ਲਾਈਕ ਲਾਜ਼ਮੀ ਕਰ ਦਿਓ, ਨਾਲ ਹੀ share ਕਰ ਦਿਓ ਦੋਸਤਾਂ ਮਿੱਤਰ ਰਿਸ਼ਤੇਦਾਰਾਂ ਦੇ ਨਾਲ, ਤੇ ਦੇਸੀ ਪਰਦੇਸੀ ਮਾਹੌਲ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ, ਜੁੜੇ ਰਹੋ channel ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬੁਲਾਓ ਜੀ ਫਤਿਹ।